ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਰਵੀ ਗਿੱਲ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਤੋਂ ਜ਼ਿਲ੍ਹਾ ਪ੍ਰਧਾਨ। ਬੇਨਤੀ ਹੈ ਕਿ ਮੇਰੇ ਪਿੰਡ ਦੇ ਰਹਿਣ ਵਾਲੇ ਤਰਲੋਕ ਸਿੰਘ, ਜਿਸ ਦੇ ਲੜਕਿਆਂ ਦਾ ਅੱਜ ਤੋਂ ਕਾਫੀ ਦਿਨ ਪਹਿਲਾਂ ਇੱਕ ਲੜਕੇ ਦਾ ਝਗੜਾ ਹੋਇਆ, ਪੈਸੇ ਲੈਣ ਦੇ ਲੈਣ ਦੇਣ ਦੇ ਚੱਕਰ 'ਚ ਗਿਆ। ਉਹਨਾਂ ਨੇ ਜਾਣ ਕੇ ਜਨਾਨੀਆਂ ਨੇ ਗਲਤ ਇਲਜ਼ਾਮ ਲਾਤਾ ਕਿ ਸਾਡੇ ਕੱਪੜੇ ਪਾਟੇ ਆ, ਜਿਹਦੇ ਵਿੱਚ ਇਨਕੁਆਰੀ ਕੀਤੀ ਗਈ ਮੈਡਮ ਬਲਵੰਤ ਕੌਰ ਦੀ ਕਿ ਉਹਦੇ ਵਿੱਚ ਕੱਪੜੇ ਨਹੀਂ ਪਾਟੇ। ਜਨਾਨੀਆਂ ਉਹਦੇ ਮੁਹੱਲੇ ਦੀਆਂ ਹੀ ਰਹਿਣ ਵਾਲੀਆਂ ਉੱਥੇ ਗਈਆਂ, ਉਹਨਾਂ ਨੇ ਜਾ ਕੇ ਇਨਕੁਆਰੀ ਕੀਤੀ ਆ, ਦਿੱਤੀ ਆ, ਆਪਣੇ ਬਿਆਨ ਦਿੱਤੇ ਆ ਕਿ ਇੱਥੇ ਕੋਈ ਲੜਾਈ ਝਗੜਾ ਨਾ ਕੋਈ ਕੱਪੜੇ ਪਾਟੇ ਆ। ਜਿਸ ਦੇ ਵਿੱਚ ਚੱਲਦਿਆਂ ਦੌਰਾਨ ਇੱਕ ਇਨਕੁਆਰੀ ਹੋਂਦਿਆਂ ਸਾਰ ਤੁਸੀਂ ਮੈਨੂੰ ਦੱਸੋ ਕਿ ਪੁਲਿਸ ਆ ਸਕਦੀ ਆ? ਉਹ ਨਜਾਇਜ਼ ਤੌਰ ਤੇ ਇਹਨਾਂ ਨੂੰ ਤੰਗ ਪਰੇਸ਼ਾਨ। ਜਿਹੜੇ ਬੰਦੇ ਦਾ ਹੈਗਾ ਵਾ ਉਹ- ਉਹਦੇ ਉੱਤੇ ਐਫ ਆਈ ਆਰ ਹੋਈ ਆ, ਹੋਈ ਰਵੇ, ਪਰ ਜਿਹੜੇ ਨਜਾਇਜ਼ ਆ ਉਹ ਨਜਾਇਜ਼ ਆ। ਦੋ ਜਣੇ ਉਹਨਾਂ ਨੂੰ ਜਿਹੜਾ ਕੱਢ ਦਿੱਤਾ ਜਾਣਾ ਚਾਹੀਦਾ। ਫਿਰ ਵੀ ਪੁਲਿਸ ਅਸੀਂ ਇਹੋ ਕਰਦੇ ਹਾਂ ਕਿ ਕਿ ਚੰਗੇ ਅਫਸਰ ਨੂੰ ਇਨਵੈਸਟੀਗੇਸ਼ਨ ਲਈ ਦਿੱਤੀ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ। ਲੜਕਾ ਪੈਸੇ ਲੈਣ ਗਿਆ ਸੀ ਕਿਸੇ ਮੁੰਡੇ ਕੋਲ, ਪੈਸੇ ਲੈਣੇ ਸਾਹਮਣੇ ਗਲੀ ਚੋਂ ਘਰੋਂ ਕਿਸੇ ਦੇ, ਤੇ ਉਹਨੇ ਪੈਸੇ ਦੇ ਲੈਣ ਦੇਣ 'ਚ ਮੁੰਡਾ ਹੱਥੋਂ ਪਾਈ ਹੋ ਗਿਆ ਉਹ ਮੁੰਡੇ ਨਾਲ। ਹੱਥੋਂ ਪਾਈ ਹੋਣ ਤੋਂ ਉਹਨਾਂ ਦੀ ਇਲਜ਼ਾਮ ਲਾਤਾ ਵੀ ਇਹ ਕੁੜੀ ਦੇ ਕੱਪੜੇ ਪਾਟੇ, ਉਹਨਾਂ ਨਾਲ ਕੋਈ ਗੱਲ ਨਹੀਂ ਜੇ ਕੋਈ ਬਾਤ ਨਹੀਂ, ਉਹ ਮਦਾਤੀ ਬਣੇ ਆ ਇਹਨਾਂ ਦੇ, ਤੇ ਝੂਠਾ ਪਰਚਾ ਉਂਗਲ ਤੜਵਾ ਕੇ ਵੀ ਕਰਵਾ ਲਿਆ ਉਹਨਾਂ ਨੇ। ਤੇ ਸਾਡੀ ਇਹ ਮੰਗ ਵੀ ਸਾਨੂੰ ਇਲ- ਇਨਸਾਫ ਮਿਲਣਾ ਚਾਹੀਦਾ ਵਾ, ਤੇ ਜਿਹੜਾ ਝੂਠਾ ਸਾਡੇ ਤੇ ਇਲਜ਼ਾਮ ਲਾਇਆ ਵਾ, ਪਰਚਾ ਕਰਵਾਇਆ, ਉਹ ਕੈਂਸਲ ਹੋਣਾ ਚਾਹੀਦਾ। ਪੁਲਿਸ ਸਾਨੂੰ ਤੰਗ ਇਨਕੁਆਰੀ 'ਚ ਵੀ ਕਰਨ ਦੀ ਹੈ।
ਭਾਜੀ, ਮੇਰਾ ਨਾਮ ਧਰਮਿੰਦਰ ਆ, ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਕੈਂਡੀਡੇਟ ਆ ਤੇ ਮੈਂ ਆਪਣੇ ਮਹੱਲੇ ਹੋਣਾ ਮਹੱਲੇ ਵਾਸੀਆਂ ਨੂੰ ਬਹੁਤ ਬਹੁਤ ਚਿਰ ਤੋਂ ਜਾਣਦਾ ਵਾਂ। ਇਹਨਾਂ ਨੇ ਪਿਛ ਪਿੱਛੇ ਜੇ ਆ ਮੇਜਰਨਾਮਾ ਦਿੱਤਾ ਸੀ, ਇਹਦੇ ਵਿੱਚ ਮੰਨ ਲਓ ਵੀ ਸਾਰੇ ਪਿੰਡ ਦਿਆਂ ਦੇ ਸਾਈਨ ਆ ਬਕਾਇਦਾ। ਇਹਦੇ ਵਿੱਚ ਮੰਨ ਲਓ ਵੀ ਇਹਨਾਂ ਨਾਲ ਧੱਕਾ ਹੋਣ ਡਿਆ ਵਾ। ਜੇ ਐਫ ਆਰ ਹੈਗੀ ਤੇ ਇੱਕ ਮੁੰਡੇ ਤੇ ਆ, ਬਾਕੀ ਦੋ ਇਹ ਇਹ ਮੁੰਡੇ ਦੀ ਮਾਤਾ ਤੇ ਇਹਦਾ ਅਹ, ਮੁੰਡੇ ਦਾ ਜਿਹੜਾ ਵੱਡਾ ਬ੍ਰਦਰ ਆ, ਨਜਾਇਜ਼ ਆ। ਜਿਹੜੇ ਕਹਿੰਦੇ ਕੱਪੜੇ ਪਾੜੇ, ਕੱਪੜਾ ਕੋਈ ਨਹੀਂ ਪਾੜਾ। ਇਹਨਾਂ ਦਾ ਬੇਟਾ ਉਹਨਾਂ ਕੋਲ ਪੈਸੇ ਲੈਣ ਜਾਣਾ ਜਾਣਾ ਸੀ, ਉਹਨਾਂ ਕੋਲ ਪੈਸੇ ਲੈਣ ਗਿਆ, ਪੈਸੇ ਮੰਗੇ ਤੇ ਪੈਸੇ ਮੰਗੇ ਦੇ ਵਿੱਚ ਇਹਨਾਂ ਦੀ ਮਾੜੀ ਮੋਟੀ ਤੂੰ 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 ਮੈਂ ਮੈਂ ਹੋਈ ਆ। ਜਿਹੜਾ ਇਹਨਾਂ ਨੇ ਗਲਤ ਇਲਜ਼ਾਮ ਲਾਇਆ ਵੀ ਜਨਾਨੀ ਦੇ ਕੱਪੜੇ ਪਾੜੇ, ਜਨਾਨੀ ਦਾ ਕੋਈ ਕੱਪੜਾ ਨਹੀਂ ਭਾਜੀ ਪਾਟਾ।
ਪੁਲਿਸ ਇਨਕੁਆਰੀ ਵੀ ਕਰ ਰਹੀ।
ਇਨਕੁਆਰੀ ਵੀ ਹੋਈ ਆ, ਉਹਦੇ ਵਿੱਚ ਮੰਨ ਲਾ ਮੈਡਮ ਮੈਡਮ ਬਲਵੰਤ ਕੌਰ ਦਾ ਜਿਹੜਾ ਇਨਕੁਆਰੀ ਸੌਂਪੀ ਸੀ, ਮੈਡਮ ਬਲਵੰਤ ਕੌਰ ਨੇ ਜਿਹੜੀ ਇਨਕੁਆਰੀ ਕੀਤੀ, ਉਹਦੇ ਵਿੱਚ ਕੁਛ ਨਹੀਂ ਵੀ ਨਾ ਤੇ ਦੋਸ਼ੀ ਪਾਏ ਆ, ਨਾ ਕੋਈ ਗੱਲ ਤੇ ਨਾ ਕੋਈ ਬਾਤ।
ਬਲਵੰਤ ਕੌਰ।
ਇਹਨਾਂ ਨਾਲ ਪੁਲਿਸ ਨਜਾਇਜ਼ ਤੌਰ ਤੇ ਧੱਕਾ ਕਰ ਰਹੀ ਏ। ਅਸੀਂ ਇਹੋ ਕਹਿੰਦੇ ਵੀ ਜਿੱਥੇ ਹੈਗਾ ਉਹ ਤੇ ਕਰੋ ਤੁਸੀਂ ਕਾਰਵਾਈ ਜਿਹੜੀ ਕਰਨੀ ਆ, ਬਾਕੀ ਇਹਦੇ ਘਰਦਿਆਂ ਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਇਹਦੇ ਵਿੱਚ ਚਲੋ ਅਸੀਂ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਥਾਣੇ ਵਾਲੇ ਵੀ ਇਹਨਾਂ ਨੂੰ ਨਾ ਤੰਗ ਪਰੇਸ਼ਾਨ ਕਰ।